ਵਾਸਤੇ, ਜਿਹਦਾ ਨਾਲ ਨਦੀਨ ਨਹੀਂ ਹੁੰਦਾ, ਪੈਂਡੀਮੈਥਾਲੀਨ ਤੀਹ ਪਰਸੈਂਟ। ਇਹ ਆ ਟਰੈਕਟਰ ਜਿਹੜਾ ਆਪਣੇ ਕਣਕ ਬੀਜਣ ਆਇਆ, ਨਿਊ ਹੋਲੈਂਡ ਛਪੰਜਾ ਵੀਹ। ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ, ਸਭ ਠੀਕ ਠਾਕ? ਸਵਾਗਤ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਤੁਹਾਨੂੰ ਦੱਸਦੇ ਆਪਾਂ ਕਣਕ ਦੀ ਬਿਜਾਈ ਲੱਗੇ ਆ ਕਰਨ, ਕਿਹੜਾ ਕਿਹੜਾ ਬੀਜ ਲੱਗੇ ਆਪਾਂ ਪਾਉਣ। ਤੇ ਕਣਕ ਦੀ ਬਿਜਾਈ ਇਸ ਵਾਰ ਥੋੜੀ ਲੇਟ ਹੀ ਹੋ ਗਈ ਆ। ਝੋਨਾ ਵੀ ਲੇਟ ਵੱਢਿਆ ਗਿਆ ਸੀ, ਇੱਕ ਨਵੰਬਰ ਨੂੰ ਆਪਣਾ ਝੋਨਾ ਜਿਹੜਾ ਵੱਢਿਆ ਗਿਆ ਸੀ, ਉਸ ਤੋਂ ਬਾਅਦ ਫਿਰ ਬੱਤਰ ਖੁਸ਼ਕ ਸੀ ਤੇ ਪਾਣੀ ਲਗਾਉਣਾ ਪਿਆ ਸਾਨੂੰ ਖੇਤ ਵਿੱਚ, ਤੇ ਪੈਲੀਆਂ ਬੱਤਰ ਹੋਣ ਆਈਆਂ ਨੇ। ਇਹ ਆਪਾਂ ਕਣਕ ਦਾ ਬੀਜ ਲੈ ਕੇ ਆਏ ਆ, ਤੁਹਾਨੂੰ ਦੱਸਦੇ ਹਾਂ ਪ੍ਰਾਈਸ ਵੀ ਇਹਦਾ। ਇਹ ਆਪਾਂ ਬੀਜ ਲੈ ਕੇ ਆਏ ਆ ਅੱਠ ਸੌ ਛੱਬੀ, ਦੋ ਸੌ ਬਾਈ, ਤਿੰਨ ਸੌ ਇਕਹੱਤਰ, ਤਿੰਨ ਸੌ ਸਤਾਈ। ਤਿੰਨ ਸੌ ਸਤਾਈ ਦਾ ਟਾਈਮ ਥੋੜ੍ਹਾ ਲੰਘ ਗਿਆ ਹੈ, ਪਰ ਫਿਰ ਵੀ ਆਪਾਂ ਲਗਾ ਕੇ ਦੇਖਦੇ ਹਾਂ ਕੀ ਝਾੜ ਆਏਗਾ ਇਹਦਾ। ਤੇ ਇਹ ਸਾਨੂੰ ਜਿਹੜਾ ਤਿੰਨ ਸੌ ਸਤਾਈ ਆ, ਇਹ ਆਪਾਂ ਨੂੰ ਅਠਾਰਾਂ ਸੌ ਰੁਪਏ ਦਾ ਮਿਲਿਆ ਸੀ, ਤੇ ਬਾਕੀ ਜਿਹੜੇ ਆ ਬੀਜ ਇਹ ਸਾਨੂੰ ਸੋਲਾਂ ਸੌ ਰੁਪਏ ਦੇ ਮਿਲੇ ਸੀ। ਤੇ ਆਪਾਂ ਸੁਪਰ ਸੀਡਰ ਨਾਲ ਲੱਗੇ ਹਾਂ ਬਿਜਾਈ ਕਰਨ ਇਹਦੀ। ਇਹ ਆਪਾਂ ਕਣਕ ਨੂੰ ਲਾਉਣ ਵਾਸਤੇ ਦਵਾਈ ਲਿਆਂਦੀ ਨਾਲ, ਟੈਬੂਕੋਨਾਜ਼ੋਲ। ਤੇ ਇਹ ਜਿਹੜੀ ਆਪਾਂ ਲਿਆਂਦੀ ਆ ਕਣਕ ਬੀਜਣ ਤੋਂ ਬਾਅਦ ਸਪਰੇਅ ਕਰਨ ਵਾਸਤੇ, ਜਿਹਦੇ ਨਾਲ ਨਦੀਨ ਨਹੀਂ ਹੁੰਦਾ, ਪੈਂਡੀਮੈਥਾਲੀਨ ਤੀਹ ਪਰਸੈਂਟ। ਇੱਕ ਖੇਤ ਵਿੱਚ ਆਪਾਂ ਟਰਾਈ ਕਰਕੇ ਦੇਖਦੇ ਹਾਂ ਕਿ ਇਹਦੀ ਸਪਰੇਅ ਕਰਕੇ ਨਦੀਨ ਹੁੰਦੇ ਆ ਕਿ ਨਹੀਂ ਹੁੰਦੇ। ਕਾਫੀ ਮਹਿੰਗੀ ਪੈਂਦੀ ਇੱਦਾਂ ਸਪਰੇਅ, ਜੇ ਨਦੀਨ ਹੋ ਗਿਆ ਦੁਬਾਰਾ ਸਪਰੇਅ ਕਰਨੀ ਪਈ ਤਾਂ ਫਿਰ ਕੋਈ ਫਾਇਦਾ ਨਹੀਂ ਇਹਦਾ। ਇਸ ਲਈ ਆਪਾਂ ਇੱਕ ਖੇਤ ਵਿੱਚ ਟਰਾਈ ਕਰਕੇ ਦੇਖਾਂਗੇ। ਪੈਂਡੀਮੈਥਾਲੀਨ ਤੀਹ ਪਰਸੈਂਟ ਇਹ ਸਾਨੂੰ ਮਿਲੀ ਆ ਚਾਰ ਸੌ ਰੁਪਏ ਦੀ ਇੱਕ ਲੀਟਰ। ਡੇਢ ਲੀਟਰ ਆਪਾਂ ਕਰਾਂਗੇ ਕਿੱਲੇ ਵਿੱਚ। ਨਾਲੇ ਦੇ ਆਪਾਂ ਪਾਵਾਂਗੇ ਮੈਟਰੀ, ਨਾਲੇ ਦੇ ਆਪਾਂ ਮੈਟਰੀ ਮਿਕਸ ਕਰਕੇ ਪਾਵਾਂਗੇ। ਇਹ ਸਾਨੂੰ ਡੇਢ ਸੌ ਰੁਪਏ ਦੀ ਮਿਲੀ ਸੀ ਸੌ ਗ੍ਰਾਮ। ਇਹ ਡੇਢ ਲੀਟਰ ਜਿਹੜੀ ਆਪਾਂ ਕਿੱਲੇ ਵਿੱਚ ਸਪਰੇਅ ਕਰਨੀ ਆ। ਜੇ ਸਾਨੂੰ ਇਹਦਾ ਰਿਜ਼ਲਟ ਚੰਗਾ ਮਿਲ ਗਿਆ ਫਿਰ ਅੱਗੇ ਤੋਂ ਆਪਾਂ ਸਾਰੇ ਖੇਤਾਂ ਵਿੱਚ ਕਰਿਆ ਕਰਾਂਗੇ, ਤੇ ਜੇ ਨਦੀਨ ਦੁਬਾਰਾ ਹੋ ਗਿਆ ਤੇ ਫਿਰ ਤਾਂ ਇਹਦਾ ਕੋਈ ਫਾਇਦਾ ਨਹੀਂ ਕਰਨ ਦਾ। ਇੱਕ ਦਵਾਈ ਆਉਂਦੀ ਆ ਅਵਕੀਰਾ, ਉਹ ਸਾਢੇ ਨੌ ਸੌ ਹੀ ਦੱਸਦੇ ਪਏ ਸੀ। ਤੇ ਜੇ ਅਵਕੀਰਾ ਵੀ ਇਹਦੇ ਨਾਲ ਕਰਦੇ ਆਪਾਂ ਤਾਂ ਫਿਰ ਦੋ ਹਜ਼ਾਰ ਤੋਂ ਟੱਪ ਜਾਣਾ ਸੀ ਖਰਚਾ ਆਪਣਾ। ਤੇ ਅਜੇ ਆਪਾਂ ਕਦੀ ਟਰਾਈ ਕੀਤੀ ਨਹੀਂ ਉਹ, ਇਸ ਲਈ ਪਹਿਲਾਂ ਆਪਾਂ ਇਕੱਲੀ ਪੈਂਡੀਮੈਥਾਲੀਨ ਟਰਾਈ ਕਰਨ ਲੱਗੇ ਹਾਂ ਡੇਢ ਲੀਟਰ ਕਿੱਲੇ ਦੀ। ਨਾਲ ਆਪਾਂ ਮੈਟਰੀ ਪਾ ਦਾਂਗੇ ਇਹਦੇ ਸੌ ਗ੍ਰਾਮ। ਖਾਦ ਤੇ ਬੀਜ ਆਪਾਂ ਸੁਪਰ ਸੀਡਰ ਵਿੱਚ ਪਾਤੇ ਆ, ਨਾਲ ਬੀਜ ਨੂੰ ਆਪਾਂ ਦਵਾਈ ਲਾਤੀ ਸੁਪਰ ਸੀਡਰ ਵਿੱਚ ਹੀ।
ਇਹ ਆ ਟਰੈਕਟਰ ਜਿਹੜਾ ਆਪਣੇ ਕਣਕ ਬੀਜਣ ਆਇਆ, ਨਿਊ ਹੋਲੈਂਡ ਛਪੰਜਾ ਵੀਹ। ਇਹ ਨਵਾਂ ਹੀ ਕਢਾਇਆ ਵੀਰ ਨੇ ਤੇ ਸਾਢੇ ਚੌਦਾਂ ਲੱਖ ਜਿਹੜੀ ਇਹਦੀ ਕੀਮਤ ਆ। ਚੈੱਕ ਕਰੋ ਸਫਾਈ। ਪੈਲੀ ਆਪਾਂ ਪਹਿਲਾਂ ਤਵਿਆਂ ਨਾਲ ਵਾਹੀ ਹੋਈ ਆ। ਬੀਜ ਦੀ ਡੂੰਘਾਈ ਇਹਦੀ ਦੋ ਕੁ ਇੰਚ ਲੱਗਦੀ ਆ। ਦੋ ਕੁ ਇੰਚ ਤੇ ਬੀਜ ਜਿਹੜਾ ਇਹਦਾ ਕਿਰ ਰਿਹਾ ਆ। ਗਿੱਲ ਜਿਹੜੀ ਜ਼ਮੀਨ 'ਚ ਪੂਰੀ ਆ ਆਪਣੀ ਅਜੇ। ਸੁਪਰ ਸੀਡਰ ਨੂੰ ਇੰਨੀ ਗਿੱਲ ਚਾਹੀਦੀ ਆ ਜਿਹਦੇ ਨਾਲ ਇਹ ਚੰਗੀ ਤਰ੍ਹਾਂ ਕਣਕ ਸਾਰੀ ਉੱਗ ਜੇ। ਘਰ ਲਾਗੇ ਖੇਤ ਬੀਜਿਆ ਗਿਆ ਆ, ਇਹਦੇ ਦੂਜੇ ਖੇਤ 'ਚ ਆਏ ਆ। ਆਪਣੇ ਟਰੈਕਟਰ ਤੇ ਬੀਜ ਲੱਦ ਕੇ ਲਿਆਂਦਾ, ਨਾਲੇ ਖਾਦ। ਇੱਧਰ ਦੂਸਰੇ ਖੇਤ ਵਿੱਚ ਬੀਜਦੇ ਪਏ ਨੇ। ਤੇ ਆਪਣਾ ਟਰੈਕਟਰ ਅਜੇ ਚੱਲਿਆ ਸਾਰਾ, ਤੁਹਾਨੂੰ ਦੱਸਦੇ ਆ ਕਿੰਨਾ ਚੱਲਿਆ ਆਪਣਾ। ਦੋ ਸੌ ਚੌਦਾਂ ਘੰਟੇ ਚੱਲਿਆ ਸਾਰਾ ਆਪਣਾ ਜੇ ਟਰੈਕਟਰ। ਦੋ ਸਾਲ ਹੋ ਗਏ ਲਏ ਨੂੰ, ਅਜੇ ਇੱਕੋ ਸਰਵਿਸ ਹੋਈ ਹੈ ਇਹਦੀ। ਬਾਕੀ ਚੱਲਦਾ ਬਹੁਤ ਘੱਟ ਆ ਆਪਣੇ ਖੇਤ ਜਿਹੜੇ ਜਿਹਦੇ ਨਾਲ ਵਾਹੁਣੇ ਹੁੰਦੇ ਆਪਾਂ। ਤੇ ਕਣਕ ਵੀ ਜਿਹੜੀ ਸੁਪਰ ਸੀਡਰ ਨੇ ਐਤਕੀ ਬੀਜਤੀ ਆ।
ਚਲੋ ਠੀਕ ਆ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ।